ਮਾਈਨਿੰਗ ਵਿਭਾਗ ਦੇ ਜੇਈ ਦੀ ਸਖਤ ਨਿਗਰਾਨੀ ਦੇ ਚੱਲਦਿਆਂ ਨਜਾਇਜ਼ ਰੇਤ ਦਾ ਕਾਰੋਬਾਰ ਕਰਨ ਵਾਲਿਆਂ ਖਿਲਾਫ ਕੱਸਿਆ ਗਿਆ ਸ਼ਿਕੰਜਾ। ਮਾਈਨਿੰਗ ਵਿਭਾਗ ਅਤੇ ਸਾਡੇ ਪੱਤਰਕਾਰਾਂ ਵੱਲੋਂ ਕੀਤੀ ਗਈ ਰੇਡ ਦੇ ਚੱਲਦਿਆਂ ਰੇਤਾ ਚੋਰੀ ਕਰਨ ਵਾਲਿਆਂ ਖਿਲਾਫ ਕੀਤੀ ਗਈ ਸਖਤ ਕਾਰਵਾਈ। ਜ਼ਿਕਰਯੋਗ ਹੈ ਕਿ ਸਤਲੁਜ ਦਰਿਆ ਵਿੱਚੋਂ ਰੇਤਾ ਚੋਰੀ ਕਰਨ ਦੀਆਂ ਖਬਰਾਂ ਆਏ ਦਿਨ ਆਉਂਦੀਆਂ ਹੀ ਰਹਿੰਦੀਆਂ ਹਨ, ਜਿਸ ਦੇ ਚੱਲਦਿਆਂ ਅੱਜ ਰੇਡ ਦੌਰਾਨ ਮਾਈਨਿੰਗ ਵਿਭਾਗ ਦੇ ਜੇਈ ਵੱਲੋਂ ਛਾਪੇਮਾਰੀ ਕੀਤੀ ਗਈ ਅਤੇ ਮੌਕੇ ਤੋਂ ਦੋ ਟਰਾਲੀਆਂ ਜੋ ਕਿ ਬਿਨਾਂ ਪਰਚੀ ਤੋਂ ਰੇਤਾ ਲੈ ਕੇ ਜਾ ਰਹੀਆਂ ਸਨ, ਫੜੀਆਂ ਗਈਆਂ। ਮਾਈਨਿੰਗ ਵਿਭਾਗ ਦੇ ਜੇਈ ਸਾਹਿਬ ਦੇ ਦੱਸਣ ਅਨੁਸਾਰ ਉਹਨਾਂ ਖਿਲਾਫ ਬਣਦੀ ਕਾਰਵਾਈ ਕਰਕੇ ਜੁਰਮਾਨਾ ਪਾਉਣ ਲਈ ਉਹਨਾਂ ਦੇ ਚਲਾਨ ਕੱਟ ਕੇ ਉੱਚ ਅਧਿਕਾਰੀਆਂ ਨੂੰ ਚਲਾਨ ਦਫ਼ਤਰ ਭੇਜ ਦਿੱਤੇ ਗਏ ਹਨ ਅਤੇ ਟਰਾਲੀਆਂ ਬਿਲਗਾ ਪੁਲਿਸ ਦੇ ਹਵਾਲੇ ਕਰ ਦਿੱਤੀਆਂ ਗਈਆਂ ਹਨ।
ਮਾਮਲਾ ਸਰ ਇਹੀ ਸੀਗਾ, ਆਪਾਂ ਚੈਕਿੰਗ ਕਰ ਰਹੇ ਸੀ ਜੀ। ਫਿਲੌਰ ਤੋਂ ਬਿਲਗਾ ਰੋਡ ਤੇ। ਜੀ। ਤੇ ਦੋ ਟਰਾਲੀਆਂ ਆਪਾਂ ਨੂੰ ਮਿਲੀਆਂ ਇੱਧਰੋਂ ਆਉਂਦੀਆਂ ਹੋਈਆਂ ਤੇ ਉਹਨਾਂ ਤੋਂ ਪਰਚੀ ਵਗੈਰਾ ਪੁੱਛੀ ਹੈ ਜੀ, ਨਹੀਂ ਸੀਗਾ ਕੁਝ। ਜੀ। ਤੇ then ਆਪਾਂ ਉਹਨਾਂ ਤੇ ਜੀ ਚਲਾਨ ਕੱਟਦੇ ਆ ਜੀ।
ਕਿੰਨਾ ਰੇਤਾ ਸੀ ਕਿ ਮਿੱਟੀ ਸੀਗੀ ਇਹਨਾਂ ਵਿੱਚ?
ਮਿਕਸ ਸੀਗਾ ਜੀ।
ਅੱਛਾ, ਮਿਕਸ ਸੀਗਾ।
ਮਿੱਟੀ ਲਾ ਲਓ, ਮਿੱਟੀ ਸੀਗੀ।
ਠੀਕ ਹੈ, ਤੇ ਕਿੰਨਾ ਚਲਾਨ ਕੀਤਾ ਜੀ?
ਚਲਾਨ ਇਹਦਾ ਆਪਾਂ ਕੁਆਂਟੀਟੀ ਦੇ ਹਿਸਾਬ ਨਾਲ ਉੱਤੇ ਭਰਤਾ ਹੋਇਆ ਜੀ।
ਜੀ।
ਬਾਕੀ ਜੋ ਵੀ ਦਫ਼ਤਰ ਵਾਲੇ ਕਰਨਗੇ, ਜਿੰਨਾ ਵੀ ਹੁੰਦਾ ਮਿੱਟੀ ਦਾ, ਟਰੈਕਟਰ ਟਰਾਲੀ ਦਾ, ਉਹਨਾਂ ਨੂੰ ਕਰ ਦਿੱਤਾ ਜੀ।
ਤਾਂ ਟਰਾਲੀਆਂ ਕੀ ਉਹ ਮੌਕੇ ਤੇ ਥਾਣੇ ਤੇ ਲੱਗੇ ਜੀ ਜਾਂ ਕਿੱਦਾਂ ਜੀ?
ਹਾਂਜੀ, ਮੌਕੇ ਥਾਣੇ ਆਪਾਂ ਜ਼ਬਤ ਕਰਾ ਦਿੱਤੇ ਜੀ।
ਠੀਕ ਹੈ ਜੀ।
ਚਲਾਨ ਭਰੂਗੇ, ਕਲੀਨ ਚਿੱਟ ਮਿਲੂਗੀ, ਉਸ ਤੋਂ ਬਾਅਦ ਇਹਨਾਂ ਨੂੰ ਰਿਲੀਜ਼ ਕਰ ਦਿਆਂਗੇ।
ਠੀਕ ਹੈ sir.
Okay, thank you sir.
12 5 ਜੀ।